ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਗੱਲ ਕਰਦੇ ਹਾਂ ਸਰਬੱਤ ਖਾਲਸਾ ਦੇ ਸੰਬੰਧ ਵਿੱਚ। ਸਰਬੱਤ ਖਾਲਸਾ ਸਿੱਖ ਕੌਮ ਦੀ ਇੱਕ ਮਹਾਨ ਸੰਸਥਾ ਮੰਨੀ ਜਾਂਦੀ ਹੈ। ਸਰਬੱਤ ਖਾਲਸਾ, ਗੁਰਮਤਾ, ਅਕਾਲ ਤਖਤ ਸਾਹਿਬ, ਇਹ ਸਾਰੇ ਆਪਸ ਦੇ ਵਿੱਚ ਦੀ ਜੁੜੇ ਹੋਏ ਨੇ। ਸਿੱਖਾਂ ਦੀਆਂ ਮਹਾਨ ਇਹ ਸੰਸਥਾਵਾਂ ਨੇ। ਜਦੋਂ ਵੀ ਸਰਬੱਤ ਖਾਲਸਾ ਸੱਦਿਆ ਜਾਂਦਾ ਹੈ, ਉਦੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੱਦਿਆ ਜਾਂਦਾ ਹੈ, ਜਿਹਨੂੰ ਅਸਲ ਦੇ ਵਿੱਚ ਸਾਰੀਆਂ ਸਿੱਖ ਪੰਥਕ ਜਥੇਬੰਦੀਆਂ ਪ੍ਰਵਾਨ ਕਰਦੀਆਂ, ਉਹਨੂੰ ਅਸਲ ਸਰਬੱਤ ਖਾਲਸਾ ਮੰਨਿਆ ਜਾਂਦਾ ਹੈ। ਪਰ ਇੱਕ ਸਰਬੱਤ ਖਾਲਸਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਟੈਕ ਹੋਣ ਤੋਂ ਬਾਅਦ ਸਰਕਾਰ ਦੇ ਵੱਲੋਂ ਕਰਵਾਇਆ ਗਿਆ, ਜਿਹਨੂੰ ਸੰਗਤ ਜੀ ਸਰਕਾਰੀ ਸਰਬੱਤ ਖਾਲਸਾ ਆਖਿਆ ਜਾਂਦਾ ਹੈ। ਤੁਸੀਂ ਸਿੱਖ ਕੌਮ ਦੇ ਵੱਲੋਂ ਸੱਦੇ ਗਏ ਸਰਬੱਤ ਖਾਲਸਾ ਸਾਰੀਆਂ ਸਿੱਖ ਸੰਗਤਾਂ ਨੇ ਸੁਣੇ ਹੋਣਗੇ। ਉਹ ਭਾਵੇਂ 1986 ਦੇ ਵਿੱਚ ਇੱਕ 12 ਜਨਵਰੀ 1986 ਨੂੰ ਹੋਇਆ, ਇੱਕ 13 ਅਪ੍ਰੈਲ 1986 ਨੂੰ ਹੋਇਆ, ਇੱਕ ਸੰਨ 2015 ਵਿੱਚ ਜਦੋਂ ਬੇਅਦਬੀਆਂ ਹੋਈਆਂ, ਉਦੋਂ ਚੱਬੇ ਦੀ ਧਰਤੀ ਤੇ ਹੋਇਆ ਸੀ। ਇਹ ਸਾਰੇ ਸਰਬੱਤ ਖਾਲਸਾ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਜੁੜੇ ਹੋਏ ਸੀ ਤੇ ਸਿੱਖ ਸੰਗਤ ਵੱਲੋਂ ਸੱਦੇ ਗਏ ਸੀ। ਪਰ ਜਿਹੜਾ 1984 ਦੇ ਵਿੱਚ 11 ਅਗਸਤ ਨੂੰ ਸਰਬੱਤ ਖਾਲਸਾ ਸੱਦਿਆ ਗਿਆ ਸੀ, ਉਹ ਇੰਦਰਾ ਗਾਂਧੀ ਦੇ ਵੱਲੋਂ ਸਰਬੱਤ ਖਾਲਸਾ ਕਰਵਾਇਆ ਗਿਆ ਸੀ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ, ਸੰਤ ਬਾਬਾ ਜਰਨੈਲ ਸਿੰਘ ਜੀ ਦੀ ਸ਼ਹੀਦੀ ਹੋ ਗਈ। ਸਾਧ ਸੰਗਤ ਜੀ, ਫੌਜ ਦਾ ਪਹਿਰਾ ਲੱਗਿਆ ਹੋਇਆ ਸੀ, ਅਕਾਲ ਤਖਤ ਸਾਹਿਬ ਢੱਠਿਆ ਹੋਇਆ ਸੀ ਤੇ ਇਹੋ ਜਿਹੀ ਦੁਰਦਸ਼ਾ ਹੋ ਚੁੱਕੀ ਸੀ ਕਿ ਹਰ ਇੱਕ ਸਿੱਖ ਸੰਗਤ ਦੇ ਜਿਹੜੇ ਹਿਰਦੇ ਸੀ, ਉਹ ਵਲੂੰਧਰੇ ਗਏ ਸੀ। ਫੌਜੀ ਪੈਰਾਂ ਦੇ ਵਿੱਚ ਬੂਟ ਪਾ ਕੇ ਬੀੜੀਆਂ ਸਿਗਰਟਾਂ ਪੀਂਦੇ ਹੋਏ ਦਰਬਾਰ ਸਾਹਿਬ ਦੇ ਲਾਗੇ ਪਰਕਰਮਾ ਵਿੱਚ ਗੇੜੇ ਦੇ ਰਹੇ ਸੀ, ਸ਼ਰਾਬ ਪੀ ਰਹੇ ਸੀ, ਮੀਟ ਖਾ ਰਹੇ ਸੀ, ਪਰ ਕਿਸੇ ਦਾ ਜ਼ੋਰ ਨਹੀਂ ਸੀ ਚੱਲ ਰਿਹਾ। ਜਦੋਂ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਿਆ, ਸੰਤ ਸ਼ਹੀਦ ਹੋ ਗਏ ਤੇ ਸਿੱਖਾਂ ਦੇ ਮਨ ਦੇ ਵਿੱਚ ਇੱਕ ਬੜਾ ਤਕੜਾ ਰੋਸ ਫੈਲ ਗਿਆ। ਇੰਦਰਾ ਗਾਂਧੀ ਦੀ ਬੜੀ ਬਦਨਾਮੀ ਹੋਈ, ਦੇਸਾਂ ਵਿਦੇਸਾਂ ਦੇ ਵਿੱਚ ਬਦਨਾਮੀ ਹੋਣੀ ਸ਼ੁਰੂ ਹੋ ਗਈ।
BBC London ਵਰਗੀਆਂ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਸੀਗੀਆਂ ਪ੍ਰੈਸ ਦੀਆਂ, ਉਹ ਅੰਮ੍ਰਿਤਸਰ ਦੇ ਵਿੱਚ ਆ ਗਈਆਂ। ਉਹਨਾਂ ਨੇ ਉੱਥੋਂ ਰਿਪੋਰਟਾਂ ਕੀਤੀਆਂ ਦੇਸਾਂ ਵਿਦੇਸਾਂ ਦੇ ਵਿੱਚ ਅਖਬਾਰਾਂ ਵਾਲੇ। ਜਦੋਂ ਰਿਪੋਰਟਾਂ ਕਰਕੇ ਖਬਰਾਂ ਪਹੁੰਚਣ ਲੱਗੀਆਂ ਤੇ ਇੰਦਰਾ ਗਾਂਧੀ ਨੂੰ ਲਾਹਨਤਾਂ ਪੈਣ ਲੱਗੀਆਂ ਦੇਸਾਂ ਵਿਦੇਸਾਂ ਵਿੱਚੋਂ। ਇੰਦਰਾ ਗਾਂਧੀ ਨੇ ਸੋਚਿਆ ਕਿ ਮੈਂ ਜਲਦੀ ਜਲਦੀ ਦੇ ਵਿੱਚ ਜਿਹੜਾ ਅਕਾਲ ਤਖ਼ਤ ਸਾਹਿਬ ਢਹਿ ਢੇਰੀ ਕੀਤਾ ਹੈ, ਉਹਨੂੰ ਜਲਦੀ ਜਲਦੀ ਲਿਪ ਪੋਚ ਕੇ ਤਿਆਰ ਕਰ ਦਿਆਂ ਤਾਂ ਕਿ ਸਿੱਖਾਂ ਦੇ ਬਹੁਤੇ ਹਿਰਦੇ ਨਾ ਵਲੂੰਧਰੇ ਜਾਣ। ਪਰ ਉਹ ਮਰਯਾਦਾ ਤੋਂ ਅਣਜਾਣ ਸੀ ਜਾਂ ਉਹ ਬਹੁਤੀ ਹੁਸ਼ਿਆਰ ਕਹਾਉਂਦੀ ਸੀ, ਚਲਾਕ ਔਰਤ ਕਹਾਉਂਦੀ ਸੀ। ਉਹਦੀ ਕੈਬਨਿਟ ਦੇ ਵਿੱਚ ਇੱਕ ਬੂਟਾ ਸਿੰਘ ਜਿਹੜਾ ਪੰਜਾਬ ਦਾ ਸੀਗਾ, ਉਹ ਗ੍ਰਹਿ ਮੰਤਰੀ ਸੀ ਮੌਕੇ ਦਾ। ਉਹਨੇ ਬੂਟਾ ਸਿੰਘ ਗ੍ਰਹਿ ਮੰਤਰੀ ਨੂੰ ਆਪਣੇ ਕੋਲ ਬੁਲਾਇਆ। ਬੂਟਾ ਸਿੰਘ ਗ੍ਰਹਿ ਮੰਤਰੀ ਉਹ ਸੀ ਜਿਹੜਾ ਇੰਦਰਾ ਗਾਂਧੀ ਦੀਆਂ ਚੱਪਲਾਂ ਝਾੜਦਾ ਸੀ, ਉਹਦੀ ਜੀ ਹਜ਼ੂਰੀ ਕਰਦਾ ਸੀ, ਗੁਲਾਮੀ ਕਰਦਾ ਸੀ। ਜੈਲ ਸਿੰਘ ਉਦੋਂ ਰਾਸ਼ਟਰਪਤੀ ਸੀ ਤੇ ਬੂਟਾ ਸਿੰਘ ਗ੍ਰਹਿ ਮੰਤਰੀ ਸੀ। ਉਹਨੂੰ ਸਿੱਖ ਹੋਣ ਦੇ ਨਾਤੇ ਇੰਦਰਾ ਗਾਂਧੀ ਨੇ ਸੱਦਿਆ ਤੇ ਬੂਟਾ ਸਿੰਘ ਨੂੰ ਕਿਹਾ ਕਿ ਤੂੰ ਜਲਦੀ ਤੋਂ ਜਲਦੀ ਜਾ ਕੇ ਅਕਾਲ ਤਖ਼ਤ ਸਾਹਿਬ ਦੀ ਲਿਪਾ ਪੋਚੀ ਕਰਾ ਤਾਂ ਕਿ ਜਿਹੜੇ ਸਿੱਖਾਂ ਦੇ ਹਿਰਦੇ ਆ ਉਹ ਬਹੁਤੇ ਨਾ ਵਲੂੰਧਰੇ ਜਾਣ, ਉਹਦੇ ਵਿੱਚ ਜਲਦੀ ਤੋਂ ਜਲਦੀ ਜਿਹੜੀ ਮਰਯਾਦਾ ਹੈ ਉਹਨੂੰ ਬਹਾਲ ਕੀਤਾ ਜਾਵੇ। ਦੋਸਤੋ, ਬੂਟਾ ਸਿੰਘ ਗੁਲਾਮ ਸਿੱਖ ਸੀ। ਉਹਨੇ ਇੰਦਰਾ ਗਾਂਧੀ ਦੇ ਹੱਥੋਂ ਮੌਕਾ ਖੁੰਝਣ ਨਾ ਦਿੱਤਾ, ਕਿਉਂਕਿ ਉਹ ਉਦੋਂ ਵੀ ਉੱਚੀਆਂ ਪੋਸਟਾਂ ਭਾਲਦਾ ਸੀ। ਉਹਨੇ ਸੱਤ ਵਚਨ ਕਹਿ ਕੇ ਉਹ ਅੰਮ੍ਰਿਤਸਰ ਦੀ ਧਰਤੀ ਤੇ ਆ ਗਿਆ। ਉਹਨੇ ਆਖਿਆ, ਜੀ ਮੈਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਕਾਲ ਤਖ਼ਤ ਸਾਹਿਬ ਨੂੰ ਠੀਕ ਕਰਵਾ ਦਿੰਨਾ ਹੈ, ਸਾਰੀ ਮਰਯਾਦਾ ਸੈੱਟ ਕਰਵਾ ਦਿੰਨਾ ਹੈ, ਇਹ ਤੇ ਕੋਈ ਵੱਡੀ ਗੱਲ ਨਹੀਂ। ਇੰਦਰਾ ਗਾਂਧੀ ਨੂੰ ਇਹ ਗੱਲ ਕਹਿ ਕੇ ਤੇ ਆ ਗਿਆ, ਪਰ ਉਹਨੂੰ ਅੰਦਾਜ਼ਾ ਨਹੀਂ ਸੀ ਕਿ ਜਿਹੜੇ ਸਿੱਖ ਅਕਾਲ ਤਖ਼ਤ ਨਾਲ ਜੁੜੇ ਹੋਏ ਸੀ, ਉਹਨਾਂ ਦੇ ਹਿਰਦੇ ਲਹੂ ਲੁਹਾਨ ਹੋ ਚੁੱਕੇ ਸੀ। ਦੋਸਤੋ, ਕਹਿੰਦੇ ਬੂਟਾ ਸਿੰਘ ਆ ਕੇ ਅੰਮ੍ਰਿਤਸਰ ਦੀ ਧਰਤੀ ਤੇ ਆਇਆ। ਉਹ ਖੜਕ ਸਿੰਘ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਸ਼ ਸੀ, ਬਾਬਾ ਜੀ ਸੀ, ਉਹਨਾਂ ਕੋਲੇ ਚਲਿਆ ਗਿਆ। ਬਾਬਾ ਖੜਕ ਸਿੰਘ ਦੇ ਜਾ ਕੇ ਪੈਰੀਂ ਪੈ ਗਿਆ। ਉਹਨਾਂ ਨੂੰ ਜਾ ਕੇ ਬੇਨਤੀ ਕਰਨ ਲੱਗਿਆ, ਨਾਲ ਡੀਸੀ ਲੈ ਲਿਆ ਅੰਮ੍ਰਿਤਸਰ ਦਾ। ਡੀਸੀ ਨੇ ਕਿਹਾ ਕਿ ਬਾਬਾ ਖੜਕ ਸਿੰਘ ਕੋਲੇ ਆਪਾਂ ਵਗ ਚੱਲਦੇ ਆਂ, ਉਹ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਕਰਵਾਉਂਦੇ ਆ, ਉਹਨਾਂ ਨੇ ਬਹੁਤ ਗੁਰਦੁਆਰੇ ਬਣਵਾਏ ਐ, ਉਹ ਅਕਾਲ ਤਖ਼ਤ ਸਾਹਿਬ ਬਣਵਾ ਦੇਣਗੇ। ਜਦੋਂ ਬਾਬਾ ਖੜਕ ਸਿੰਘ ਕੋਲ ਪਹੁੰਚੇ ਤੇ ਖੜਕ ਸਿੰਘ ਨੇ ਉਹਨਾਂ ਨੂੰ ਬੜੀਆਂ ਲਾਹਨਤਾਂ ਪਾਈਆਂ। ਕਹਿੰਦਾ, ਆ ਗਏ ਹੋ ਗੁਲਾਮ ਸਿੱਖੋ, ਤੁਸੀਂ ਕੀ ਹਾਲ ਕੀਤਾ? ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ, ਹੁਣ ਤੁਸੀਂ ਮੇਰੇ ਕੋਲੇ ਕਾਹਦੇ ਵਾਸਤੇ ਆਏ ਹੋ? ਤੇ ਤੁਸੀਂ ਮੇਰੇ ਵੀ 22 ਬੰਦੇ ਡੇਰੇ ਦੇ ਮਾਰ ਦਿੱਤੇ। ਦੋਸਤੋ, ਮੈਂ ਦੱਸਣੀ ਚਾਹੁੰਦਾ, ਜਿੱਥੇ ਅਕਾਲ ਤਖਤ ਨੂੰ ਢਹਿ ਢੇਰੀ ਕੀਤਾ, ਉੱਥੇ ਬਾਬਾ ਖੜਕ ਸਿੰਘ ਦੇ ਜਿਹੜਾ ਕਾਰ ਸੇਵਾ ਦਾ ਡੇਰਾ ਸੀ ਅੰਮ੍ਰਿਤਸਰ ਦੇ ਵਿੱਚ, ਉਹਦੇ 22 ਸੇਵਾਦਾਰ ਬਾਬਾ ਖੜਕ ਸਿੰਘ ਦੇ ਸ਼ਹੀਦ ਕਰਤੇ ਸੀ, ਕਿਉਂਕਿ ਸਾਰੇ ਥਾਂ ਬੜਾ ਜ਼ਬਰ ਢਾਇਆ ਗਿਆ ਸੀ। ਤੇ ਬਾਬਾ ਖੜਕ ਸਿੰਘ ਦੇ ਮਨ ਦੇ ਵਿੱਚ ਰੋਸ ਸੀ। ਉਹਨਾਂ ਨੇ ਬੂਟਾ ਸਿੰਘ ਨੂੰ ਕਿਹਾ ਕਿ ਚਲਿਆ ਜਾ ਮੇਰੇ ਡੇਰੇ ਦੇ ਵਿੱਚੋਂ। ਕਹਿੰਦੇ ਬੂਟਾ ਸਿੰਘ ਨੇ ਪੈਰ ਫੜ ਲਏ, ਮਿੰਨਤਾਂ ਕਰਨ ਲੱਗ ਪਿਆ ਬਾਬਾ ਖੜਕ ਸਿੰਘ ਦੀਆਂ। ਬਾਬਾ ਖੜਕ ਸਿੰਘ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਜਥੇਦਾਰਾਂ ਨਾਲ ਤੇ ਸਿੱਖ ਕੌਮ ਦੇ ਨਾਲ ਰਾਏ ਕਰਾਂਗਾ, ਜੇਕਰ ਮੈਨੂੰ ਉਹਨਾਂ ਨੇ ਆਗਿਆ ਦਿੱਤੀ ਤੇ ਮੈਂ ਜ਼ਰੂਰ ਅਕਾਲ ਤਖਤ ਦੀ ਸੇਵਾ ਕਰਵਾਵਾਂਗਾ। ਦੋਸਤੋ, ਕਹਿੰਦੇ ਜਦੋਂ ਖਾੜਕੂ ਸਿੰਘਾਂ ਨੂੰ ਪਤਾ ਲੱਗਿਆ, ਉਹ ਬਾਬਾ ਖੜਕ ਸਿੰਘ ਕੋਲੇ ਪਹੁੰਚ ਗਏ। ਉਹਨਾਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਤੁਹਾਡੇ ਕੋਲੇ ਬੂਟਾ ਸਿੰਘ ਆ ਕੇ ਗਿਆ ਹੈ, ਦੇਖਿਓ ਕਿਤੇ ਬੂਟਾ ਸਿੰਘ ਦੇ ਮਗਰ ਲੱਗ ਕੇ ਤੁਸੀਂ ਸਰਕਾਰ ਦੇ ਆਖੇ ਤੋਂ ਅਕਾਲ ਤਖਤ ਦੀ ਸੇਵਾ ਨਾ ਕਰਵਾਉਣ ਲੱਗ ਜਿਓ, ਇਹਨੂੰ ਕਦੇ ਵੀ ਸਿੱਖ ਕੌਮ ਪ੍ਰਵਾਨ ਨਹੀਂ ਕਰੇਗੀ। ਦੋਸਤੋ, ਕਹਿੰਦੇ ਜਦੋਂ ਬਾਬਾ ਖੜਕ ਸਿੰਘ ਨੇ ਜਵਾਬ ਦੇ ਦਿੱਤਾ, ਉਦੋਂ ਬਾਅਦ ਬੂਟਾ ਸਿੰਘ ਨੇ ਕੀ ਕੀਤਾ? ਜਿਹੜੇ ਜਥੇਦਾਰ ਸਾਹਿਬਾਨ ਸੀ ਤੇ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ ਸੀ, ਉਹਨਾਂ ਨੂੰ ਅੰਮ੍ਰਿਤਸਰ ਦੇ ਸਰਕਟ ਹਾਊਸ ਵਿੱਚ ਸੱਦ ਲਿਆ। ਜਦੋਂ ਸਰਕਟ ਹਾਊਸ ਦੇ ਵਿੱਚ ਜਥੇਦਾਰ ਕਿਰਪਾਲ ਸਿੰਘ ਅਤੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਸਾਹਿਬ ਸਾਰੇ ਪਹੁੰਚੇ ਤੇ ਗਿਆਨੀ, ਮਾਫ ਕਰਨਾ, ਮੰਤਰੀ ਬੂਟਾ ਸਿੰਘ ਉਹਨਾਂ ਨੂੰ ਕਹਿਣ ਲੱਗਿਆ ਕਿ ਸਿੱਖ ਕੌਮ ਦਾ ਬੜਾ ਨੁਕਸਾਨ ਹੋ ਗਿਆ ਹੈ ਤੇ ਹੁਣ ਮੈਂ ਚਾਹੁੰਦਾ ਹੈ ਕਿ ਆਪਾਂ ਅਕਾਲ ਤਖਤ ਸਾਹਿਬ ਦੀ ਸੇਵਾ ਕਰਵਾ ਦਈਏ। ਤੁਸੀਂ ਮੇਰੇ ਆਖੇ ਲੱਗੋ, ਪੈਸੇ ਮੈਂ ਇੰਦਰਾ ਗਾਂਧੀ ਤੋਂ ਲਿਆ ਕੇ ਦੇਵਾਂਗਾ, ਜਿਹੜਾ ਉਹਨੇ ਅਕਾਲ ਤਖਤ ਦਾ ਨੁਕਸਾਨ ਕੀਤਾ ਹੈ, ਤੇ ਜਿਹੜੀ ਵੀ ਮੰਗ ਆਖੋਗੇ ਉਹ ਮੈਂ ਇੰਦਰਾ ਗਾਂਧੀ ਤੋਂ ਮਨਵਾਵਾਂਗਾ ਸਿੱਖਾਂ ਦੀ, ਪਰ ਆਪਾਂ ਇੱਕ ਵਾਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਯਾਦਾ ਟੁੱਟੀ ਪਈ ਹੈ, ਉਹਨੂੰ ਬਹਾਲ ਕਰ ਦਈਏ। ਤੇ ਦੋਸਤੋ, ਉਹਨਾਂ ਨੇ ਇੱਕ ਮੰਗ ਰੱਖ ਦਿੱਤੀ। ਜਥੇਦਾਰ ਕਿਰਪਾਲ ਸਿੰਘ ਤੇ ਸਕੱਤਰ ਸ਼੍ਰੋਮਣੀ ਕਮੇਟੀ ਨੇ ਆਖਿਆ ਕਿ ਬੂਟਾ ਸਿੰਘ ਜੀ, ਸਭ ਤੋਂ ਪਹਿਲਾਂ ਸਾਡੀ ਇੱਕ ਮੰਗ ਹੈ, ਉਹ ਮੰਨੋ, ਦੂਜੀ ਗੱਲ ਆਪਾਂ ਬਾਅਦ ਦੇ ਵਿੱਚ ਕਰਾਂਗੇ। ਉਹਨਾਂ ਨੇ ਆਖਿਆ, ਦੱਸੋ ਜੀ ਕਿਹੜੀ ਮੰਗ ਹੈ? ਉਹਨਾਂ ਨੇ ਆਖਿਆ ਕਿ ਅਕਾਲ ਤਖਤ ਦੇ ਤੇ ਦਰਬਾਰ ਸਾਹਿਬ ਦੇ ਪਰਕਰਮਾਂ ਦੇ ਵਿੱਚ ਫੌਜ ਲੱਗੀ ਹੋਈ ਹੈ, 2 ਮਹੀਨੇ ਹੋ ਗਏ ਹੈ, ਉੱਥੇ ਫੌਜ ਬੇਅਦਬੀ ਕਰ ਰਹੀ ਹੈ, ਬੂਟ ਪਾ ਕੇ, ਜਰਾਬਾਂ ਪਾ ਕੇ, ਦਾਰੂ ਪੀ ਕੇ, ਮੀਟ ਖਾ ਕੇ ਉੱਥੇ ਫੌਜ ਬੀੜੀ ਸਿਗਰਟ ਪੀ ਕੇ ਪਹਿਰਾ ਦੇ ਰਹੀ ਹੈ। ਤੁਸੀਂ ਸਭ ਤੋਂ ਪਹਿਲਾਂ ਉੱਥੇ ਫੌਜ ਹਟਾਓ, ਫਿਰ ਦਰਬਾਰ ਸਾਹਿਬ ਦੀ, ਅਕਾਲ ਤਖਤ ਦੀ ਸੇਵਾ ਦੇ ਵਾਸਤੇ ਸੋਚਾਂਗੇ। ਕਹਿੰਦੇ ਬੂਟਾ ਸਿੰਘ ਦੇ ਅੱਗੇ ਉਹਨਾਂ ਨੇ ਸ਼ਰਤ ਰੱਖ ਦਿੱਤੀ।
ਕਹਿੰਦੇ ਬੂਟਾ ਸਿੰਘ ਨੇ ਆਖਿਆ ਕਿ ਕੋਈ ਗੱਲ ਨਹੀਂ, ਫੌਜ ਨੂੰ ਭਲਕੇ ਤੋਂ ਆਪਾਂ ਹਟਾ ਦਿੰਨੇ ਆ, ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਹੀ ਫੌਜ ਨੂੰ ਕਹਿ ਦਿੰਨਾ ਕਿ ਫੌਜ ਹਟ ਜਾਵੇਗੀ। ਦੋਸਤੋ, ਕਹਿੰਦੇ ਜਿਹੜੇ ਬੂਟਾ ਸਿੰਘ ਦੇ ਬਿਆਨ ਸੀ, ਉਹ ਉੱਥੇ ਪ੍ਰੈਸ ਜਿਹੜੇ ਰਿਪੋਰਟਰ ਆਏ ਹੋਏ ਸੀ, ਉਹਨਾਂ ਨੇ ਅਖਬਾਰਾਂ ਦੇ ਵਿੱਚ ਛਾਪ ਦਿੱਤੇ। ਦੂਜੇ ਦਿਨ ਜਦੋਂ ਅਖਬਾਰਾਂ ਦੇ ਵਿੱਚ ਬਿਆਨ ਛਪੇ ਕਿ ਫੌਜ ਹਟਾਈ ਜਾਵੇਗੀ, ਕਹਿੰਦੇ ਇੰਦਰਾ ਗਾਂਧੀ ਨੇ ਜਦੋਂ ਅਖਬਾਰ ਪੜ੍ਹੇ, ਕਹਿੰਦੇ ਉਹ ਹੋਰ ਭੜਕ ਗਈ, ਉਹ ਗੁੱਸੇ ਦੇ ਵਿੱਚ ਆ ਗਈ ਤੇ ਬੂਟਾ ਸਿੰਘ ਨੂੰ ਕਹਿਣ ਲੱਗੀ ਕਿ ਤੈਨੂੰ ਭੇਜਿਆ ਸੀ ਅਕਾਲ ਤਖਤ ਦੀ ਲਿਪਾ ਪੋਚੀ ਕਰਾਉਣ ਵਾਸਤੇ, ਤੈਨੂੰ ਕਿਹਨੇ ਅਧਿਕਾਰ ਦੇ ਦਿੱਤੇ ਕਿ ਤੂੰ ਉੱਥੇ ਫੌਜ ਹਟਾ ਲਵੇਂ? ਐਡੀ ਤੇਰੀ ਜੁਰਤ ਨਹੀਂ ਕਿ ਤੂੰ ਮੇਰੇ ਆਖੇ ਤੋਂ ਬਿਨਾਂ ਤੂੰ ਉੱਥੋਂ ਫੌਜ ਹਟਾ ਦੇਵੇਂ। ਪਰ ਦੋਸਤੋ, ਬੂਟਾ ਸਿੰਘ ਨੇ ਆਖਿਆ ਕਿ ਮੈਡਮ ਜੀ, ਮੈਂ ਕੋਈ ਫੌਜ ਹਟਾਉਣ ਵਾਸਤੇ ਨਹੀਂ ਆਖਿਆ, ਮੇਰੇ ਬਿਆਨਾਂ ਨੂੰ ਤੋੜ ਮਰੋੜ ਕੇ ਮੀਡੀਆ ਵਾਲਿਆਂ ਨੇ ਜਾਣ ਬੁੱਝ ਕੇ ਮੇਰੇ ਗਲਤ ਬਿਆਨਾਂ ਨੂੰ ਰੰਗਤ ਦੇ ਦਿੱਤੀ, ਮੈਂ ਕੋਈ ਫੌਜ ਹਟਾਉਣ ਵਾਸਤੇ ਨਹੀਂ ਆਖਿਆ। ਦੋਸਤੋ, ਗੁਲਾਮ ਬੰਦਾ ਸੀ ਬੂਟਾ ਸਿੰਘ, ਚੱਪਲੀਆਂ ਝਾੜਦਾ ਸੀ ਇੰਦਰਾ ਗਾਂਧੀ ਦੀਆਂ, ਕਹਿੰਦੇ ਸਾਫ਼-ਸਾਫ਼ ਮੁੱਕਰ ਗਿਆ ਦੋਸਤੋ। ਉਸ ਤੋਂ ਬਾਅਦ ਕੀ ਹੋਇਆ? ਇੰਦਰਾ ਗਾਂਧੀ ਨੇ ਫਿਰ ਆਖਿਆ ਕਿ ਜੇਕਰ ਤੈਥੋਂ ਅਕਾਲ ਤਖਤ ਸਾਹਿਬ ਦੀ ਲਿਪਾ ਪੋਚੀ ਤੇ ਮਰਯਾਦਾ ਬਹਾਲ ਨਹੀਂ ਕਰਾਈ ਜਾਂਦੀ, ਮੈਂ ਗਿਆਨੀ ਜ਼ੈਲ ਸਿੰਘ ਨੂੰ ਕਹਿ ਦਿੰਨੀ ਹੈ। ਕਹਿੰਦੇ ਬੂਟਾ ਸਿੰਘ ਨੂੰ ਸਣੇ ਕੱਪੜੇ ਅੱਗ ਲੱਗ ਗਈ। ਬੂਟਾ ਸਿੰਘ ਤੇ ਜ਼ੈਲ ਸਿੰਘ ਦੀ ਬਣਦੀ ਨਹੀਂ ਸੀ। ਉਹਨੇ ਆਖਿਆ ਕਿ ਮੇਰੇ ਹੱਥ ਦੇ ਵਿੱਚੋਂ ਮੌਕਾ ਖੁੰਝ ਨਾ ਜਾਵੇ। ਕਹਿੰਦੇ ਇੰਦਰਾ ਗਾਂਧੀ ਦੇ ਫਿਰ ਪੈਰ ਫੜ ਲਏ ਬੇਸ਼ਰਮ ਨੇ। ਕਹਿਣ ਲੱਗਿਆ, ਮੈਡਮ ਜੀ, ਮੈਨੂੰ ਹੋਰ ਇੱਕ ਹਫ਼ਤੇ ਦਾ ਸਮਾਂ ਦੇ ਦਿਓ, ਮੈਂ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਕੁਝ ਠੀਕ ਠਾਕ ਕਰ ਦੇਵਾਂਗਾ। ਇੱਕ ਹਫ਼ਤੇ ਦਾ ਸਮਾਂ ਲੈ ਕੇ ਦੋਸਤੋ ਫਿਰ ਆ ਗਿਆ। ਫਿਰ ਜਦੋਂ ਆਇਆ, ਕਹਿੰਦੇ ਉਹਨੇ ਕੀ ਕੀਤਾ, ਜਦੋਂ ਸਾਰਿਆਂ ਤੋਂ ਪੁੱਛਿਆ, ਕੋਈ ਉਹਦੇ ਆਖੇ ਨਾ ਲੱਗਿਆ ਅਕਾਲ ਤਖਤ ਦੀ ਸੇਵਾ ਕਰਨ ਵਾਸਤੇ। ਫਿਰ ਦੋਸਤੋ ਉਹਨੂੰ ਦੱਸ ਪਈ ਸੰਤਾ ਸਿੰਘ ਦੀ, ਜਿਹੜਾ ਬੁੱਢਾ ਦਲ ਦਾ ਜਥੇਦਾਰ ਸੀ। ਸੰਤਾ ਸਿੰਘ ਨਿਹੰਗ ਦੀ ਜਦੋਂ ਉਹਨੂੰ ਦੱਸ ਪਈ, ਕਹਿੰਦੇ ਉਹ ਸੰਤਾ ਸਿੰਘ ਦੇ ਕੋਲ ਪਹੁੰਚ ਗਿਆ। ਉਹਨੇ ਸੰਤਾ ਸਿੰਘ ਨੂੰ ਜਾ ਕੇ ਆਖਿਆ ਕਿ ਸੰਤਾ ਸਿੰਘ, ਜੇਕਰ ਕਰ ਸਕਦਾ ਤਾਂ ਸ਼ੇਰ ਦੇ ਬੱਚੇ ਵਾਲਾ ਕੰਮ ਅੱਜ ਕਰ, ਤੇਰੀ ਲੋੜ ਪੈ ਗਈ ਹੈ। ਜਿਹੜਾ ਕੰਮ ਆਖੇਂਗਾ ਇੰਦਰਾ ਗਾਂਧੀ ਤੋਂ ਉਹ ਕਰਵਾ ਦਿਆਂਗਾ, ਜਿਹੜੀ ਸਹੂਲਤ ਮੰਗੇਂਗਾ ਉਹ ਦਵਾ ਦਿਆਂਗਾ, ਵੱਡੀਆਂ ਵੱਡੀਆਂ ਫੋਰਸਾਂ ਤੇਰੀ ਅਗਵਾਈ ਕਰਿਆ ਕਰਨਗੀਆਂ, ਵੱਡੀ ਵੱਡੀ ਫੋਰਸ ਤੇਰੇ ਮਗਰ ਮੂਹਰੇ ਸੈਂਟਰ ਦੀ ਤੁਰਿਆ ਫਿਰਿਆ ਕਰੇਗੀ, ਪਰ ਇਹ ਕੰਮ ਕਰਵਾ ਦੇ, ਅਕਾਲ ਤਖਤ ਦੀ ਸੇਵਾ ਕਰਵਾ ਦੇ।
ਕਹਿੰਦੇ ਸੰਤਾ ਸਿੰਘ ਦੀ ਅਕਾਲੀਆਂ ਨਾਲ ਵੀ ਨਹੀਂ ਬਣਦੀ ਸੀ ਤੇ ਸੰਤ ਗਿਆਨੀ ਜਰਨੈਲ ਸਿੰਘ ਨਾਲ ਵੀ ਨਹੀਂ ਬਣਦੀ ਸੀ ਤੇ ਉਹਨਾਂ ਦੇ ਬੰਦਿਆਂ ਨਾਲ ਵੀ ਨਹੀਂ ਬਣਦੀ ਸੀ। ਉਹਨੇ ਆਖਿਆ ਕਿ ਕੋਈ ਗੱਲ ਨਹੀਂ, ਜੇਕਰ ਤੂੰ ਆ ਗਿਆ ਹੈ, ਲੇਟ ਤੇ ਬੜਾ ਹੋ ਗਿਆ ਹੈ, ਤੂੰ ਸਾਰਿਆਂ ਦੀਆਂ ਮਿੰਨਤਾਂ ਕਰਕੇ ਮੇਰੇ ਕੋਲੇ ਆ ਗਿਆ ਹੈ, ਪਰ ਹਾਂ, ਇੰਦਰਾ ਗਾਂਧੀ ਦੇ ਦਰਬਾਰ ਦੇ ਵਿੱਚ ਮੇਰਾ ਹੁਕਮ ਚੱਲਣਾ ਚਾਹੀਦਾ। ਇਹ ਨਾ ਹੋਵੇ ਕੱਲ੍ਹ ਨੂੰ ਕਿ ਮੇਰਾ ਹੁਕਮ ਇੰਦਰਾ ਗਾਂਧੀ ਮੋੜ ਦੇ, ਤੇ ਮੇਰੇ ਜਿਹੜੇ ਬੰਦੇ ਐ ਉਹਨਾਂ ਦੀ ਸੈਂਟਰ ਦੇ ਵਿੱਚ ਪੁੱਛ ਦੱਸ ਹੋਣੀ ਚਾਹੀਦੀ ਹੈ। ਕਹਿੰਦੇ ਸੰਤਾ ਸਿੰਘ ਨੇ, ਅੱਗੋਂ ਬੂਟਾ ਸਿੰਘ ਨੇ ਆਖਿਆ ਕਿ ਸੰਤਾ ਸਿੰਘ, ਤੁਹਾਡੇ ਸਾਰੇ ਕੰਮ ਹੋਣਗੇ, ਸੱਤ ਵਚਨ। ਕਹਿੰਦੇ ਫਿਰ ਸੰਤਾ ਸਿੰਘ ਨਾਲ ਬੈਠ ਕੇ ਮੀਟਿੰਗ ਕੀਤੀ ਗਈ। ਫਿਰ ਸੰਤਾ ਸਿੰਘ ਨੇ ਆਖਿਆ ਕਿ ਮੈਂ ਅਕਾਲ ਤਖਤ ਦੀ ਸੇਵਾ ਤੇ ਕਰਵਾ ਦਿੰਨਾ, ਪਰ ਆਪਾਂ ਨੂੰ ਇੱਕ ਢਕਵੰਜ ਕਰਨਾ ਪੈਣਾ ਹੈ, ਝੂਠਾ ਮੂਠਾ ਢਕਵੰਜ ਕਰਨਾ ਪੈਣਾ ਹੈ। ਬੂਟਾ ਸਿੰਘ ਨੇ ਆਖਿਆ, ਦੱਸ ਜਲਦੀ ਬੋਲ, ਕੀ ਢਕਵੰਜ? ਕਹਿੰਦਾ ਆਪਾਂ ਨੂੰ ਸਰਬੱਤ ਖਾਲਸਾ ਸੱਦਣਾ ਪੈਣਾ ਹੈ। ਸਰਬੱਤ ਖਾਲਸਾ ਦੇ ਵਿੱਚ ਕਹਿੰਦਾ ਇੱਕ ਹਜੂਰ ਸਾਹਿਬ ਦਾ ਜਥੇਦਾਰ ਸੱਦਣਾ ਹੈ, ਇੱਕ ਪਟਨਾ ਸਾਹਿਬ ਦਾ ਜਥੇਦਾਰ ਸੱਦਣਾ ਹੈ। ਦੋਨੇ ਜਥੇਦਾਰ ਸਰਬੱਤ ਖਾਲਸਾ ਦੇ ਵਿੱਚ ਆਉਣਗੇ ਤੇ ਅਰਦਾਸ ਕਰਨਗੇ ਅਕਾਲ ਤਖਤ ਦੀ ਸੇਵਾ ਦੀ। ਕਹਿੰਦਾ ਉਸ ਤੋਂ ਬਾਅਦ ਫਿਰ ਅਸੀਂ ਸੇਵਾ ਕਰ ਦਾਂਗੇ, ਸਾਨੂੰ ਬਹਾਨਾ ਮਿਲ ਜੂ ਤੇ ਸਿੱਖ ਕੌਮ ਭੋਲੀ ਭਾਲੀ ਹੈ ਤੇ ਸਾਡੇ ਮਗਰ ਲੱਗ ਜੂਗੀ। ਦੋਸਤੋ, ਬੂਟਾ ਸਿੰਘ ਨੇ ਆਖਿਆ ਕਿ ਜਲਦੀ ਰੱਖ, ਜਲਦੀ ਤੋਂ ਜਲਦੀ ਸਰਬੱਤ ਖਾਲਸਾ ਸੱਦ। ਕਹਿੰਦੇ ਦੋਸਤੋ, 11 ਅਗਸਤ ਦਾ ਦਿਨ ਰੱਖ ਲਿਆ ਗਿਆ ਸਰਬੱਤ ਖਾਲਸਾ ਵਾਸਤੇ। ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਹੋਏ ਨੂੰ 2 ਮਹੀਨੇ ਹੋ ਚੁੱਕੇ ਸੀ। 11 ਅਗਸਤ ਦਾ ਦਿਨ ਰੱਖਿਆ ਗਿਆ ਤੇ ਕਹਿੰਦੇ ਪਟਨਾ ਸਾਹਿਬ ਦੇ ਜਥੇਦਾਰ ਨੂੰ ਸੁਨੇਹਾ ਲਾਇਆ ਗਿਆ, ਮਾਨ ਸਿੰਘ ਨੂੰ, ਹਜੂਰ ਸਾਹਿਬ ਦੇ ਜਥੇਦਾਰ ਜੋਗਿੰਦਰ ਸਿੰਘ ਨੂੰ ਸੁਨੇਹਾ ਭੇਜਿਆ ਗਿਆ। ਪਰ ਦੋਸਤੋ, ਕਹਿੰਦੇ ਜਦੋਂ ਦਿਨ ਨੇੜੇ ਆ ਗਏ, ਉਹਨਾਂ ਨੇ ਆਉਣ ਤੋਂ ਕੋਰਾ ਜਵਾਬ ਦੇ ਦਿੱਤਾ। ਉਹ ਕਹਿੰਦੇ ਅਸੀਂ ਬਿਲਕੁਲ ਨਹੀਂ ਆਵਾਂਗੇ, ਇਹ ਸਿੱਖ ਕੌਮ ਦੇ ਖਿਲਾਫ ਸਰਬੱਤ ਖਾਲਸਾ ਤੁਸੀਂ ਕਰਨ ਲੱਗੇ ਹੋ, ਇਸ ਲਈ ਅਸੀਂ ਇਸ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਕਹਿੰਦੇ ਸੰਤਾ ਸਿੰਘ ਨੇ ਕਿਹਾ ਕਿ ਜੇਕਰ ਉਹ ਸ਼ਾਮਲ ਨਹੀਂ ਹੋਣਗੇ, ਕਹਿੰਦੇ ਫਿਰ ਅਰਦਾਸ ਕੌਣ ਕਰੇਗਾ? ਅਕਾਲ ਤਖਤ ਦਾ ਜਥੇਦਾਰ ਸਰਬੱਤ ਖਾਲਸਾ ਵਿੱਚ ਜ਼ਰੂਰ ਚਾਹੀਦਾ ਹੈ। ਦੋਸਤੋ, ਕਹਿੰਦੇ ਜਦੋਂ 11 ਤਰੀਕ ਆਈ, ਇੱਕ ਦਿਨ ਰਹਿ ਗਿਆ ਸੀ, 10 ਤਰੀਕ ਸੀ, ਬੂਟਾ ਸਿੰਘ ਨੇ ਕਹਿੰਦੇ ਆਪਣਾ ਜਹਾਜ਼ ਚੁੱਕਿਆ, ਕਿਉਂਕਿ ਗ੍ਰਹਿ ਮੰਤਰੀ ਸੀਗਾ ਸੈਂਟਰ ਦੇ ਵਿੱਚ। ਆਪਣਾ ਜਹਾਜ਼ ਉਹਨੇ ਅੰਮ੍ਰਿਤਸਰੋਂ ਉਡਾਨ ਭਰੀ, ਸਿੱਧਾ ਜਾ ਕੇ ਪਟਨਾ ਸਾਹਿਬ ਉਤਾਰ ਦਿੱਤਾ। ਕਹਿੰਦੇ ਪਟਨਾ ਸਾਹਿਬ ਦੇ ਜਥੇਦਾਰ ਦੇ ਕੋਲੇ ਚਲਿਆ ਗਿਆ, ਪਰ ਜਦੋਂ ਜਥੇਦਾਰ ਦੇ ਘਰ ਪਹੁੰਚਿਆ, ਪਟਨਾ ਸਾਹਿਬ ਤਖਤ ਤੇ ਪਹੁੰਚਿਆ ਤੇ ਜਥੇਦਾਰ ਮਾਨ ਸਿੰਘ ਉੱਥੋਂ ਨਿਕਲ ਚੁੱਕਿਆ ਸੀ। ਉਹ ਕਹਿੰਦੇ ਕਲਕੱਤੇ ਪਹੁੰਚ ਚੁੱਕਿਆ ਸੀ। ਜਦੋਂ ਬੂਟਾ ਸਿੰਘ ਨੇ ਜਾ ਕੇ ਪੁੱਛਿਆ ਜਲਦੀ ਦੇ ਵਿੱਚ ਕਿ ਜਥੇਦਾਰ ਮਾਨ ਸਿੰਘ ਕਿੱਥੇ ਹੈ? ਸੇਵਾਦਾਰਾਂ ਨੇ ਦੱਸਿਆ ਕਿ ਉਹ ਤੇ ਕਲਕੱਤੇ ਚਲਿਆ ਗਿਆ। ਦੋਸਤੋ, ਕਹਿੰਦੇ ਉੱਥੋਂ ਜਿਹੜਾ ਜਹਾਜ਼ ਸੀ ਪਟਨੇ ਦੇ ਏਅਰਪੋਰਟ ਤੋਂ ਚੱਕਿਆ, ਸਿੱਧਾ ਕਲਕੱਤੇ ਜਾ ਕੇ ਤਾਰ ਦਿੱਤਾ। ਦੋਸਤੋ, ਜਥੇਦਾਰ ਦੇ ਮਗਰ ਹੀ ਚਲਿਆ ਗਿਆ ਬੂਟਾ ਸਿੰਘ ਗ੍ਰਹਿ ਮੰਤਰੀ। ਕਹਿੰਦੇ ਕਲਕੱਤੇ ਦੇ ਵਿੱਚ ਧਰਮ ਪ੍ਰਚਾਰ ਰੱਖਿਆ ਹੋਇਆ ਸੀ 10 ਦਿਨਾਂ ਦਾ। ਕਹਿੰਦੇ ਜਥੇਦਾਰ ਨੇ ਆਉਣ ਤੋਂ ਕੋਰੀ ਨਾਂਹ ਕਰ ਦਿੱਤੀ। ਉਹਨੇ ਬੂਟਾ ਸਿੰਘ ਨੂੰ ਆਖਿਆ ਕਿ ਮੈਂ ਨਹੀਂ ਜਾਵਾਂਗਾ, ਇੱਥੇ ਅੰਮ੍ਰਿਤ ਸੰਚਾਰ ਚੱਲ ਰਿਹਾ ਹੈ, ਧਰਮ ਪ੍ਰਚਾਰ ਚੱਲ ਰਿਹਾ ਹੈ ਤੇ ਉੱਥੇ ਜਿਹੜਾ ਸਰਬੱਤ ਖਾਲਸਾ ਹੋ ਰਿਹਾ ਹੈ ਉਹ ਸਿੱਖ ਕੌਮ ਦੇ ਖਿਲਾਫ ਹੋ ਰਿਹਾ ਹੈ, ਮੈਂ ਨਹੀਂ ਉਹਦੇ ਵਿੱਚ ਹਾਜ਼ਰ ਹੋਵਾਂਗਾ। ਕਹਿੰਦੇ ਨਾਲ ਜੈਡਸ ਰੱਖਿਆ ਸੀ, ਸੈਂਟਰ ਦਾ ਵਜ਼ੀਰ ਸੀ। ਦੋਸਤੋ, ਕਹਿੰਦੇ ਮਾਨ ਸਿੰਘ ਨੂੰ ਫੜ ਕੇ ਜਥੇਦਾਰ ਨੂੰ ਸਿਕਿਉਰਿਟੀ ਨੇ ਧੱਕੇ ਨਾਲ ਜਹਾਜ਼ ਦੇ ਵਿੱਚ ਬਿਠਾ ਲਿਆ। ਬੂਟਾ ਸਿੰਘ ਨੇ ਕਿਹਾ ਕਿ ਜੇਕਰ ਇਹ ਇੱਜ਼ਤ ਭਾਵ ਦੇ ਨਾਲ ਨਹੀਂ ਜਾਂਦਾ ਤੇ ਇਹਨੂੰ ਫੜ ਕੇ ਜਹਾਜ਼ ਦੇ ਵਿੱਚ ਬਿਠਾਓ। ਕਹਿੰਦੇ ਜਥੇਦਾਰ ਮਾਨ ਸਿੰਘ ਨੂੰ ਫੜ ਕੇ ਜਹਾਜ਼ ਦੇ ਵਿੱਚ ਬਿਠਾ ਲਿਆ ਤੇ ਦੋਸਤੋ ਜਹਾਜ਼ ਆ ਕੇ ਸਿੱਧਾ ਅੰਮ੍ਰਿਤਸਰ ਤਾਰ ਦਿੱਤਾ ਗਿਆ। ਤੇ ਅੰਮ੍ਰਿਤਸਰ ਦੇ ਵਿੱਚ ਜਦੋਂ ਸਰਬੱਤ ਖਾਲਸਾ ਦੇ ਵਿੱਚ ਜਿਹੜਾ ਇਕੱਠ ਕੀਤਾ ਗਿਆ, ਕਹਿੰਦੇ ਯੂਪੀ ਬਿਹਾਰ ਦੇ ਭਈਏ ਲਿਆਂਦੇ ਗਏ ਦੋਸਤੋ, ਉਹਨਾਂ ਦੇ ਖੱਟੀਆਂ ਪੱਗਾਂ ਬੰਨ੍ਹਾਈਆਂ ਗਈਆਂ। ਜਿਹੜੀਆਂ ਕਾਂਗਰਸ ਦੀਆਂ ਜ਼ਿਲ੍ਹਾ ਕਮੇਟੀਆਂ ਸੀ, ਉਹਨਾਂ ਨੂੰ ਕਾਂਗਰਸ ਨੇ ਸੁਨੇਹੇ ਦਿੱਤੇ ਕਿ ਇੰਨੀਆਂ ਇੰਨੀਆਂ ਬੱਸਾਂ ਅੰਮ੍ਰਿਤਸਰ ਦੇ ਵਿੱਚ ਸਰਬੱਤ ਖਾਲਸੇ ਵਿੱਚ ਲੋਕਾਂ ਦੀਆਂ ਲੈ ਕੇ ਆਓ। ਕਹਿੰਦੇ ਉਸ ਸਮੇਂ ਕਾਂਗਰਸੀ ਲੋਕਾਂ ਨੇ ਵੀ ਆਉਣ ਤੋਂ ਨਾਂਹ ਕਰ ਦਿੱਤੀ ਸੀ। ਕਹਿੰਦੇ ਸਿੱਖ ਪੰਥ ਦੇ ਖਿਲਾਫ ਸਰਬੱਤ ਖਾਲਸਾ ਹੋ ਰਿਹਾ ਹੈ, ਇੰਦਰਾ ਗਾਂਧੀ ਕਰ ਰਹੀ ਹੈ, ਇਸ ਲਈ ਅਸੀਂ ਨਹੀਂ ਸਰਬੱਤ ਖਾਲਸੇ ਵਿੱਚ ਜਾਣਾ। ਦੋਸਤੋ, ਯੂਪੀ ਬਿਹਾਰ ਦੇ ਜਿਹੜੇ ਭਈਏ ਸੀ, ਕਹਿੰਦੇ ਖੱਟੀਆਂ ਪੱਗਾਂ ਬੰਨ੍ਹਾ ਕੇ ਉਹ ਸਰਬੱਤ ਖਾਲਸਾ ਦੇ ਵਿੱਚ ਲਿਆਂਦੇ ਗਏ। ਕਹਿੰਦੇ ਜਦੋਂ ਜਥੇਦਾਰ ਮਾਨ ਸਿੰਘ ਸਰਬੱਤ ਖਾਲਸਾ ਵਿੱਚ ਪਹੁੰਚਿਆ, ਕਹਿੰਦੇ ਉਹਨੇ ਯੂਪੀ ਦੇ ਸਾਰੇ ਭਈਏ ਪਛਾਣ ਲਏ। ਕਹਿੰਦੇ ਉਹਨੇ ਦੇਖ ਕੇ ਬੂਟਾ ਸਿੰਘ ਨੂੰ ਗਾਲਾਂ ਕੱਢੀਆਂ ਗੁੱਸੇ ਵਿੱਚ, ਸੰਤਾ ਸਿੰਘ ਨੂੰ ਗਾਲਾਂ ਕੱਢੀਆਂ। ਕਹਿੰਦਾ, ਰਾਖਸ਼ੋ, ਤੁਸੀਂ ਕੀ ਕਰਵਾ ਰਹੇ ਹੋ? ਇਹ ਤੇ ਸਾਰੇ ਯੂਪੀ ਬਿਹਾਰ ਦੇ ਭਈਏ ਨੇ ਜਿਨ੍ਹਾਂ ਦੇ ਖੱਟੀਆਂ ਪੱਗਾਂ ਬੰਨ੍ਹਾਈਆਂ ਹੋਈਆਂ, ਇੰਜ ਸਰਬੱਤ ਖਾਲਸਾ ਕਰੋਗੇ? ਕਹਿੰਦਾ, ਤੁਸੀਂ ਮੈਨੂੰ ਵੀ ਸਿੱਖ ਪੰਥ ਦਾ ਦੋਖੀ ਬਣਾ ਦਿੱਤਾ ਹੈ। ਤੇ ਸੰਤਾ ਸਿੰਘ ਦੋਸਤੋ ਉੱਥੇ ਅਗਵਾਈ ਕਰ ਰਿਹਾ ਸੀ, ਜਿਹੜਾ ਬੁੱਢਾ ਦਲ ਦਾ ਜਥੇਦਾਰ ਸੀ। ਕਹਿੰਦੇ ਉੱਥੇ ਸਰਬੱਤ ਖਾਲਸਾ ਕਰਿਆ ਗਿਆ। ਕਿੱਥੇ ਕਰਿਆ ਗਿਆ? ਅਕਾਲ ਤਖਤ ਤੇ ਤੇ ਉਹਨਾਂ ਨੂੰ ਨਹੀਂ ਜਗ੍ਹਾ ਮਿਲੀ। ਉਹਨਾਂ ਨੇ ਅਕਾਲੀ ਫੂਲਾ ਸਿੰਘ ਦਾ ਜਿਹੜਾ ਬੁੰਗਾ ਸੀ, ਬੁੱਢਾ ਦਲ ਦੇ ਦੋਸਤੋ ਉਹ ਪ੍ਰਬੰਧ ਦੇ ਥੱਲੇ ਸੀ, ਉੱਥੇ ਸਰਬੱਤ ਖਾਲਸਾ ਕਹਿੰਦੇ ਕੀਤਾ ਗਿਆ। ਤੇ ਉਹਦੇ ਵਿੱਚ ਮਾਨ ਸਿੰਘ ਨੇ ਅਰਦਾਸ ਕੀਤੀ, ਉਹ ਤੋਂ ਧੱਕੇ ਨਾਲ ਅਰਦਾਸ ਕਰਵਾਈ ਬੂਟਾ ਸਿੰਘ ਨੇ, ਉਹਦੇ ਗਲ ਦੇ ਵਿੱਚ ਗੂਠਾ ਦੇ ਕੇ ਉਹ ਤੋਂ ਅਰਦਾਸ ਕਰਵਾਈ, ਪਰ ਉਹਨੇ ਅਰਦਾਸ ਦੇ ਵਿੱਚ ਸੇਵਾ ਦੇ ਸ਼ਬਦ ਨਹੀਂ ਕਹੇ। ਉਹਨੇ ਅਕਾਲ ਤਖਤ ਦੀ ਸੇਵਾ ਦਾ ਕੋਈ ਜ਼ਿਕਰ ਨਹੀਂ ਕੀਤਾ। ਉਹਨੇ ਦੱਬੇ ਮਨ ਦੇ ਨਾਲ ਡੰਗ ਲਾਹੂ ਅਰਦਾਸ ਕਰ ਦਿੱਤੀ, ਉਹਨੇ ਕਿਸੇ ਦਾ ਵੀ ਵਿੱਚ ਨਾਂ ਨਾ ਲਿਆ।
ਤੇ ਸਰਬੱਤ ਖਾਲਸਾ ਦੋਸਤੋ ਸਮਾਪਤ ਹੋ ਗਿਆ। ਤੇ ਮਾਨ ਸਿੰਘ ਨੂੰ ਅਕਾਲ ਤਖਤ ਦੇ ਦਰਸ਼ਨ ਵੀ ਨਾ ਕਰਨ ਦਿੱਤੇ। ਬੂਟਾ ਸਿੰਘ ਨੇ ਸਿੱਧਾ ਜਹਾਜ਼ 'ਚ ਚੜ੍ਹਾਇਆ, ਦਿੱਲੀ ਆਪਣੇ ਬੰਗਲੇ ਵਿੱਚ ਲੈ ਕੇ ਚਲਾ ਗਿਆ। ਤੇ ਲੋਕ ਦੋਸਤੋ ਉੱਥੋਂ ਨਿਖੜ ਗਏ। ਤੇ ਕੁਝ ਬੰਦਿਆਂ ਨੇ, ਜਿਹੜੇ ਸਰਕਾਰੀ ਬੰਦੇ ਸੀ, ਉਹਨਾਂ ਨੇ ਗੱਲ ਫੈਲਾ ਦਿੱਤੀ ਕਿ ਜੀ ਸਰਬੱਤ ਖਾਲਸਾ ਬੜਾ ਕਾਮਯਾਬ ਹੋਇਆ ਹੈ। ਟੀਵੀਆਂ ਦੇ ਵਿੱਚ ਖਬਰਾਂ ਦਿੱਤੀਆਂ ਗਈਆਂ, ਅਖਬਾਰਾਂ ਦੇ ਵਿੱਚ ਪੂਰੇ ਪੂਰੇ ਪੇਜ ਦੇ ਕਰੋੜਾਂ ਰੁਪਈਆ ਲਾ ਕੇ ਇਸ਼ਤਿਹਾਰ ਦਿੱਤੇ ਗਏ ਕਿ ਲੱਖਾਂ ਬੰਦਾ ਸਰਬੱਤ ਖਾਲਸਾ ਵਿੱਚ ਹਾਜ਼ਰ ਹੋਇਆ। ਅਸਲ ਦੇ ਵਿੱਚ ਉਹਦੇ ਵਿੱਚ ਬਹੁਤ ਥੋੜ੍ਹੀ ਗਿਣਤੀ ਵਿੱਚ, ਉਹ ਵੀ ਯੂਪੀ ਬਿਹਾਰ ਦੇ ਭਈਏ ਇਕੱਠੇ ਹੋਏ ਸੀ। ਤੇ ਦੋਸਤੋ, ਇਸ ਤਰ੍ਹਾਂ ਕਹਿੰਦੇ ਸੰਤਾ ਸਿੰਘ ਨੇ ਅਕਾਲ ਤਖਤ ਦੀ ਸੇਵਾ ਫੌਜ ਦੀ ਨਿਗਰਾਨੀ ਦੇ ਵਿੱਚ ਸ਼ੁਰੂ ਕਰ ਦਿੱਤੀ। ਉਂਝ ਤੇ ਖਾੜਕੂ ਸਿੰਘ ਉਹਨੂੰ ਕਰਨ ਦਿੰਦੇ ਨਹੀਂ ਸੀ, ਪਰ ਉਹਨੇ ਫੌਜ ਦਾ ਪਹਿਰਾ ਲਵਾ ਕੇ ਬੂਟਾ ਸਿੰਘ ਨੂੰ ਕਹਿ ਕੇ ਅਕਾਲ ਤਖਤ ਦੀ ਕਹਿੰਦੇ ਜਿਹੜੀ ਸੇਵਾ ਸੀ, ਉਹਦੀ ਵੀ ਦੋਸਤੋ ਅਰਦਾਸ ਕਰਨੀ ਪੈਣੀ ਸੀ। ਫਿਰ ਸੰਤਾ ਸਿੰਘ ਨੇ ਕਿਹਾ ਬੂਟਾ ਸਿੰਘ ਨੂੰ, ਕਹਿੰਦਾ ਇੰਜ ਨਹੀਂ ਸਰਨਾ, ਹੁਣ ਅਰਦਾਸ ਵਾਸਤੇ ਆਪਾਂ ਨੂੰ ਪੰਜ ਸਿੰਘਾਂ ਦੀ ਲੋੜ ਪੈਣੀ ਹੈ। ਕਹਿੰਦਾ ਪੰਜ ਸਿੰਘ ਬੁਲਾਏ ਜਾਣ ਜਿਹੜੇ ਇੱਟਾਂ ਰੱਖਣਗੇ, ਫੇਰ ਅਕਾਲ ਤਖਤ ਸਾਹਿਬ ਦੀ ਕਹਿੰਦਾ ਆਪਾਂ ਲਿਪਾ ਪੋਚੀ ਕਰ ਸਕਦੇ ਹਾਂ, ਨਹੀਂ ਤੇ ਸਿੱਖ ਕੌਮ ਨੇ ਮੰਨਣਾ ਹੀ ਨਹੀਂ। ਫਿਰ ਕਹਿੰਦੇ ਦੋਸਤੋ ਬੂਟਾ ਸਿੰਘ ਜਹਾਜ਼ ਲੈ ਕੇ ਆ ਗਿਆ। ਫਿਰ ਉਹਨੇ ਪੰਜ ਪਿਆਰਿਆਂ ਦੇ ਵਿੱਚ ਕੌਣ ਕੌਣ ਸ਼ਾਮਲ ਕੀਤੇ ਦੋਸਤੋ? ਕਹਿੰਦੇ ਨੰਬਰ 1 ਤੇ ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ, ਜਿਹੜੇ ਦਲ ਦੇ ਮੁਖੀ ਨੇ, ਹੁਣ ਵੀ ਜਿਉਂਦੇ ਆ। ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ ਕਹਿੰਦੇ ਉਸ ਸਮੇਂ ਜੇਲ੍ਹ ਦੇ ਵਿੱਚ ਸੀ। ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬੂਟਾ ਸਿੰਘ ਨੇ ਕਢਾਇਆ, ਕਿਉਂਕਿ ਗ੍ਰਹਿ ਮੰਤਰੀ ਸੀ। ਕਹਿੰਦੇ ਜੇਲ੍ਹ ਦੇ ਵਿੱਚੋਂ ਸਿੱਧਾ ਜਹਾਜ਼ ਤੇ ਚੱਕਿਆ, ਆ ਕੇ ਪੰਜ ਪਿਆਰਿਆਂ ਚ ਲਾ ਦਿੱਤਾ। ਤੇ ਦੋਸਤੋ ਦੂਜਾ ਕੌਣ ਸੀ? ਸੰਤ ਨਰੈਣ ਸਿੰਘ ਝੋਰੜਾਂ ਵਾਲੇ, ਨਾਨਕਸਰ ਵਾਲੇ, ਜਿਨ੍ਹਾਂ ਨੂੰ ਨਾਨਕਸਰੀਏ ਬੜਾ ਉੱਚਾ ਰੁਤਬਾ ਦਿੰਦੇ ਆ। ਸੰਤ ਨਰੈਣ ਸਿੰਘ, ਉਹਨਾਂ ਦੀਆਂ ਬਰਸੀਆਂ ਵੀ ਮਨਾਉਂਦੇ ਆ। ਮੈਂ ਦੱਸਣਾ ਚਾਹੁੰਦਾ, ਇਹਨਾਂ ਨੂੰ ਪੰਥ ਵਿੱਚੋਂ ਸੇਕਿਆ ਹੋਇਆ ਸੀ ਨਰੈਣ ਸਿੰਘ ਨੂੰ। ਜਿੱਥੇ ਸੰਤਾ ਸਿੰਘ ਨੂੰ ਸੇਕਿਆ, ਉੱਥੇ ਨਰੈਣ ਸਿੰਘ ਨੂੰ ਵੀ ਪੰਥ ਚੋਂ ਸੇਕਿਆ ਹੋਇਆ ਸੀ। ਤੇ ਦੋਸਤੋ ਤੀਜਾ ਡੇਰਾ ਬਾਬਾ ਮਹਾਰਾਜ ਸਿੰਘ ਦਾ ਗੱਦੀ ਨਸ਼ੀਨ ਸੀ ਜਿਹੜਾ ਬਿਕਰਮਜੀਤ ਸਿੰਘ, ਉਹਨੂੰ ਤੀਜਾ ਪਿਆਰਾ ਬਣਾਇਆ ਗਿਆ। ਚੌਥਾ ਗੋਪਾਲ ਸਿੰਘ ਨੂੰ ਬਣਾਇਆ ਗਿਆ, ਪੰਜਵਾਂ ਪਿਆਰਾ ਸੰਤਾ ਸਿੰਘ ਬਣਿਆ। ਇਸ ਤਰ੍ਹਾਂ ਦੋਸਤੋ ਇਹ ਪੰਜ ਪਿਆਰੇ ਬਣਾਏ ਗਏ। ਇਹਨਾਂ ਨੂੰ ਸਰਕਾਰੀ ਪੰਜ ਪਿਆਰੇ ਆਖਿਆ ਜਾ ਸਕਦਾ ਹੈ। ਪਰ ਇਹਨਾਂ ਦੇ ਵਿੱਚੋਂ ਬਹੁਤੇ ਬੰਦੇ ਸਰਕਾਰ ਦੇ ਡਰ ਦੇ ਮਾਰੇ ਆਏ ਸੀ, ਜਿਨ੍ਹਾਂ ਨੇ ਬਾਅਦ ਦੇ ਵਿੱਚ ਮਾਫੀਨਾਮਾ ਲਿਖ ਕੇ ਦਿੱਤਾ, ਜਿਨ੍ਹਾਂ ਵਿੱਚ ਬਾਬਾ ਨਿਹਾਲ ਸਿੰਘ ਤੇ ਬਿਕਰਮਜੀਤ ਸਿੰਘ ਤੇ ਗੋਪਾਲ ਸਿੰਘ, ਇਹਨਾਂ ਨੇ ਮਾਫੀਨਾਮਾ ਲਿਖ ਕੇ ਦਿੱਤਾ। ਪਰ ਜਿਹੜਾ ਸੰਤ ਨਰੈਣ ਸਿੰਘ ਸੀ ਝੋਰੜਾਂ ਵਾਲਾ, ਕਹਿੰਦੇ ਉਹ ਆਕੜ ਗਿਆ ਸੀ, ਉਹਨੇ ਕੋਈ ਮਾਫੀਨਾਮਾ ਨਹੀਂ ਲਿਖ ਕੇ ਦਿੱਤਾ। ਕਹਿੰਦਾ ਕਰ ਲਓ ਮੇਰਾ ਜੋ ਕੁਝ ਕਰਨਾ ਹੈ। ਦੋਸਤੋ, ਆਕੀ ਹੋ ਗਿਆ ਸੀ ਸਿੱਖ ਕੌਮ ਤੋਂ। ਇਹ ਪੰਜ ਪਿਆਰੇ ਬਣੇ। ਕਹਿੰਦੇ ਸੰਤਾ ਸਿੰਘ ਨੇ ਅਰਦਾਸ ਕੀਤੀ ਅਕਾਲ ਤਖਤ ਦੀ ਸੇਵਾ ਦੀ। ਇਹਨਾਂ ਸਾਰਿਆਂ ਨੇ ਦੋ ਦੋ ਇੱਟਾਂ ਰੱਖੀਆਂ ਪੰਜ ਪਿਆਰਿਆਂ ਦੇ ਰੂਪ ਵਿੱਚ। ਸਾਰਿਆਂ ਨੇ ਦੋ ਦੋ ਇੱਟਾਂ ਰੱਖੀਆਂ ਤੇ ਫਿਰ ਅਕਾਲ ਤਖਤ ਦੀ ਸੇਵਾ ਇਹਨਾਂ ਨੇ ਫੌਜ ਦੀ, ਪੁਲਿਸ ਦੀ, ਇੰਦਰਾ ਗਾਂਧੀ ਦੀ ਫੋਰਸ ਦੀ ਅਗਵਾਈ ਵਿੱਚ ਸੇਵਾ ਸ਼ੁਰੂ ਕਰ ਦਿੱਤੀ। ਸਿੱਖ ਪੰਥ ਦਾ ਦੋਸਤੋ ਬੜਾ ਮਨ ਔਖਾ ਸੀ। ਇੱਕ ਪਾਸੇ ਤੇ ਅਕਾਲ ਤਖਤ ਢਾਇਆ ਜਾ ਚੁੱਕਾ ਸੀ, ਇੱਕ ਪਾਸੇ ਇੰਦਰਾ ਗਾਂਧੀ ਨੇ ਉਹਦੀ ਸਰਕਾਰੀ ਸੇਵਾ ਸ਼ੁਰੂ ਕਰਾਤੀ ਸੀ। ਜਦੋਂ ਸਾਰੇ ਪੰਥ ਨੇ ਜਵਾਬ ਦੇਤਾ ਸੀ ਸੇਵਾ ਕਰਨ ਤੋਂ, ਉਦੋਂ ਬੁੱਢਾ ਦਲ ਦਾ ਜਥੇਦਾਰ ਸੰਤਾ ਸਿੰਘ ਸੇਵਾ ਕਰਨ ਆਇਆ। ਉਹਦੇ ਨਾਲ ਨਰੈਣ ਸਿੰਘ ਝੋਰੜਾਂ ਵਾਲਾ ਆਇਆ ਨਾਨਕਸਰੀਆ। ਇਹ ਬੰਦਿਆਂ ਨੇ ਆ ਕੇ ਇੱਟਾਂ ਧਰੀਆਂ ਤੇ ਦੋਸਤੋ ਸੇਵਾ ਕੀਤੀ। ਇਸ ਤਰ੍ਹਾਂ ਉਹਦੀ ਜ਼ਬਰ ਜ਼ੁਲਮ ਹੋਇਆ, ਲਿਪਾ ਪੋਚੀ ਕੀਤੀ ਗਈ, ਉਹਦੇ ਵਿੱਚੋਂ ਬਹੁਤ ਸਾਰੇ ਪੈਸੇ ਖਾਧੇ ਗਏ। ਇੰਦਰਾ ਗਾਂਧੀ ਨੇ ਬੜਾ ਫੰਡ ਦਿੱਤਾ, ਬੜਾ ਕਾਂਗਰਸ ਕਮੇਟੀਆਂ ਨੇ ਪੈਸਾ ਇਕੱਠਾ ਕੀਤਾ। ਕਹਿੰਦੇ ਸ਼ਹਿਰਾਂ ਦੇ ਵਿੱਚੋਂ ਵੱਡੇ ਵੱਡੇ ਸ਼ਾਹੂਕਾਰਾਂ ਤੋਂ ਪੈਸਾ ਇਕੱਠਾ ਕੀਤਾ ਗਿਆ। ਦੋਸਤੋ, ਇਹ ਸਾਰਾ ਕੁਝ ਜਸਵੰਤ ਸਿੰਘ ਕੰਬਲ ਨੇ ਦੋਸਤੋ ਲਿਖਿਆ ਹੈ, ਖੂਨ ਕੇ ਸ਼ੋਲੇ ਗਾਵੀਐ ਨਾਨਕ, ਉਸ ਬੁੱਕ ਦੇ ਵਿੱਚੋਂ ਤੇ ਮੈਂ ਕਈ ਕਿਤਾਬਾਂ ਦੇ ਵਿੱਚੋਂ ਅਧਿਐਨ ਕਰਕੇ, ਰਿਸਰਚ ਕਰਕੇ ਦੋਸਤੋ ਇਹ ਤੁਹਾਡੇ ਅੱਜ ਸਾਹਮਣੇ ਰੱਖਿਆ। ਇਹ ਜਿੰਨਾ ਕੁਝ ਬੋਲਿਆ, ਇਹ ਮੈਂ ਸਰਦਾਰ ਜਸਵੰਤ ਸਿੰਘ ਜੀ ਕੰਬਲ, ਜਿਨ੍ਹਾਂ ਨੇ ਸਾਰਾ ਦਰਦ ਬਿਆਨ ਕੀਤਾ, ਖੂਨ ਕੇ ਸ਼ੋਲੇ ਗਾਵੀਐ ਨਾਨਕ, ਇਹਦੇ ਵਿੱਚ ਇਹਨਾਂ ਨੇ ਸਾਰਾ ਜ਼ਿਕਰ ਕੀਤਾ ਬੰਦਿਆਂ ਦਾ। ਇਹਨਾਂ ਨੂੰ ਸਰਕਾਰੀ ਬੰਦੇ ਲਿਖਿਆ ਤੇ ਸਰਬੱਤ ਖਾਲਸਾ ਸਰਕਾਰੀ ਸਰਬੱਤ ਖਾਲਸਾ ਸੀ। ਸਿੱਖ ਕੌਮ ਸਰਬੱਤ ਖਾਲਸੇ ਕਰਦੀ ਆਈ ਹੈ, ਪਰ ਪਹਿਲੀ ਵਾਰ 84 ਚ ਇਹ ਸਰਕਾਰੀ ਸਰਬੱਤ ਖਾਲਸਾ ਹੋਇਆ ਸੀ। ਫਿਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਫਿਰ ਖਾੜਕੂ ਸਿੰਘਾਂ ਨੇ 1986 ਦੇ ਵਿੱਚ ਸਰਬੱਤ ਖਾਲਸਾ ਦੁਬਾਰਾ ਕੀਤਾ, ਦਮਦਮੀ ਟਕਸਾਲ ਨੇ ਸੱਦਿਆ ਤੇ ਜਿਹੜਾ ਇਹਨਾਂ ਨੇ ਅਕਾਲ ਤਖਤ ਬਣਾਇਆ ਸੀ ਉਹਨੂੰ ਸਰਬੱਤ ਖਾਲਸਾ ਵੱਲੋਂ ਦੁਬਾਰੇ ਢਾਇਆ ਗਿਆ ਖਾੜਕੂ ਸਿੰਘਾਂ ਵੱਲੋਂ। ਦੋਸਤੋ, ਦਮਦਮੀ ਟਕਸਾਲ ਨੇ ਸਰਬੱਤ ਖਾਲਸਾ ਸੱਦਿਆ, ਜਿਹਦੇ ਵਿੱਚ ਪੱਤਰਕਾਰ ਦਲਬੀਰ ਸਿੰਘ ਦੋਸਤੋ ਬਹੁਤ ਅਹਿਮ ਸੀ।
ਉਹ ਸੰਤਾਂ ਦਾ ਵੀ ਅਹਿਮ ਬੰਦਾ ਸੀ ਪੱਤਰਕਾਰ ਦਲਵੀਰ ਸਿੰਘ, ਉਹਨੇ ਬਹੁਤ ਸਾਰੇ ਖਰੜੇ ਲਿਖੇ ਸੀ ਤੇ ਪੱਤਰਕਾਰ ਦਲਵੀਰ ਸਿੰਘ ਦਾ ਕਹਿੰਦੇ ਸਾਰਾ ਦਿਮਾਗ ਕੰਮ ਕਰਦਾ ਸੀ। ਉਹਨੇ ਆਖਿਆ ਕਿ ਇਹ ਸਰਕਾਰ ਦਾ ਬਣਾਇਆ ਹੋਇਆ ਅਕਾਲ ਤਖਤ ਹੈ, ਇਹਨੂੰ ਸਿੱਖ ਕੌਮ ਪ੍ਰਵਾਨ ਨਹੀਂ ਕਰੇਗੀ। ਕਹਿੰਦੇ ਦੁਬਾਰਾ ਅਰਦਾਸ ਕਰਕੇ ਉਹਨੂੰ ਢਾਹਿਆ ਗਿਆ ਗੈਂਤੀਆਂ ਨਾਲ ਸਰਬੱਤ ਖਾਲਸਾ ਕਰਕੇ, ਤੇ ਫਿਰ ਦੁਬਾਰੇ ਦੋਸਤੋ ਦਮਦਮੀ ਟਕਸਾਲ ਵੱਲੋਂ ਤੇ ਸਿੱਖ ਸੰਗਤਾਂ ਵੱਲੋਂ ਅਕਾਲ ਤਖਤ ਸਾਹਿਬ ਦੀ ਸੇਵਾ ਕਰਵਾਈ ਗਈ। ਫਿਰ ਉਹਨੂੰ ਸਿੱਖ ਕੌਮ ਨੇ ਪ੍ਰਵਾਨ ਕੀਤਾ ਸੀ। ਇਸ ਤਰ੍ਹਾਂ ਇਹ ਸਰਕਾਰੀ ਬੰਦਿਆਂ ਨੇ ਇੰਦਰਾ ਗਾਂਧੀ ਦੇ ਮਗਰ ਲੱਗ ਕੇ, ਇੰਦਰਾ ਗਾਂਧੀ ਨੇ ਬੜੀ ਕੋਸ਼ਿਸ਼ ਕੀਤੀ ਸੀ ਕਿ ਸਿੱਖਾਂ ਦੇ ਜ਼ਖਮਾਂ ਤੇ ਮੈਂ ਮੱਲ੍ਹਮ ਲਾ ਦਿਆਂ, ਸਿੱਖਾਂ ਦੇ ਵਿੱਚ ਮੱਚ ਰਹੀ ਅੱਗ ਨੂੰ ਮੈਂ ਪਾਣੀ ਪਾ ਕੇ ਢੱਕ ਦਿਆਂ, ਪਰ ਉਹਨੂੰ ਪਤਾ ਨਹੀਂ ਸੀ ਕਿ ਸਿੱਖਾਂ ਦੇ ਅੰਦਰ ਭਰਿਆੜ ਹੋ ਚੁੱਕੇ ਹੈ। ਉਹਨੂੰ ਪਤਾ ਨਹੀਂ ਸੀ ਕਿ ਕੁਝ ਮਹੀਨਿਆਂ ਬਾਅਦ ਮੈਂ ਇਸ ਦੁਨੀਆ ਤੋਂ ਜਾਣ ਵਾਲੀ ਹਾਂ, ਕਿਉਂਕਿ ਇਹ ਦੋਸਤੋ 11 ਸਤੰਬਰ ਨੂੰ ਕੀਤਾ, ਪਰ ਇੰਦਰਾ ਗਾਂਧੀ ਦਾ 31 ਅਕਤੂਬਰ ਨੂੰ ਸੋਧਾ ਲਾ ਦਿੱਤਾ ਸੀ ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੇ। ਇਸ ਤਰ੍ਹਾਂ ਦੋਸਤੋ ਇਹ ਜਿਹੜਾ ਸਰਕਾਰੀ ਸਰਬੱਤ ਖਾਲਸਾ 1984 ਦੇ ਵਿੱਚ ਹੋਇਆ ਸੀ, ਸਾਰਾ ਇਹ ਇਤਿਹਾਸ ਮੈਂ ਅੱਜ ਤੁਹਾਡੇ ਸਾਹਮਣੇ ਰੱਖਿਆ। ਤੇ ਇਹ ਬੰਦੇ ਜਿਹੜੇ ਵਿੱਚ ਸੀ, ਇਹਨਾਂ ਨੂੰ ਸਾਰਿਆਂ ਨੂੰ ਸਿੱਖ ਪੰਥ ਚੋਂ ਸੇਕਿਆ ਗਿਆ ਸੀ। ਇਹ ਮੈਨੂੰ ਹੁਣ ਜਾਣਕਾਰੀ ਨਹੀਂ ਕਿ ਸੰਤਾ ਸਿੰਘ ਨੇ ਦੁਬਾਰਾ ਮਾਫੀ ਮੰਗ ਲਈ ਸੀ ਕਿ ਨਹੀਂ, ਨਰਾਇਣ ਸਿੰਘ ਨੇ ਦੁਬਾਰਾ ਮਾਫੀ ਮੰਗੀ ਸੀ ਕਿ ਨਹੀਂ, ਪਰ ਦੂਜੇ ਬੰਦਿਆਂ ਨੇ ਜ਼ਰੂਰ ਮਾਫੀ ਮੰਗ ਲਈ ਸੀ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ, ਚੰਗੀ ਲੱਗਿਆ ਤੇ ਵੀਡੀਓ ਨੂੰ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।